ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟ ਲਿਮਟਿਡ ਤੋਂ ਸਾਡੇ ਨਾਲ ਮੌਜੂਦ ਨੇ ਸੌਰਭ ਜੀ। ਅੱਜ ਇੱਕ ਬਹੁਤ ਵੱਡਾ ਟੌਪਿਕ ਹੈ, UK ਹੀ ਕਿਉਂ? ਇਹਦੇ ਉੱਪਰ ਸਾਨੂੰ ਐਕਸਪਲੇਨ ਕਰਨਗੇ ਸੌਰਭ ਜੀ, ਜਿਹੜੇ ਕਿ ਲੈਂਡਮਾਰਕ ਦੀ ਟੀਮ ਨਾਲ ਜੁੜੇ ਨੇ। ਸੌਰਭ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ A to Z information ਤੁਸੀਂ ਸਾਂਝੀ ਕਰੋ, UK ਹੀ ਕਿਉਂ, ਕਿਹੜੇ ਵਿਦਿਆਰਥੀ UK ਜਾਣ?
ਮੈਂ ਪਾਰਟਿਕੂਲਰਲੀ UK ਦੀ ਜੇ ਅੱਜ ਗੱਲ ਕਰਾਂ, U K is the number one top destination ਜਿੱਥੇ ਬੱਚਾ ਪੜ੍ਹਨਾ ਚਾਹੁੰਦਾ ਹੈ। ਬਟ ਕਿਉਂ ਜਾਣਾ ਚਾਹੁੰਦਾ UK? ਅਸਲ ਸਵਾਲ ਇਹ ਹੈ ਵੀ UK ਕਿਉਂ ਜਾਣਾ ਚਾਹੀਦਾ। ਸੋ ਉਸੇ ਚੀਜ਼ ਦੇ ਉੱਤੇ ਮੈਂ ਫੋਕਸ ਕਰੂੰਗਾ, ਕੁਝ ਪੁਆਇੰਟਸ ਤੁਹਾਡੇ ਨਾਲ ਸਾਂਝੇ ਕਰੂੰਗਾ ਵੀ ਕਿਉਂ UK ਜਾਣਾ ਚਾਹੀਦਾ। ਪਹਿਲੀ ਗੱਲ, ਜੇ ਆਪਾਂ UK ਦੀ ਗੱਲ ਕਰੀਏ, ਜਿਹੜੀਆਂ UK ਦੀਆਂ ਯੂਨੀਵਰਸਿਟੀਆਂ ਨੇ, ਉਹ ਆਲਮੋਸਟ ਸਾਰੀਆਂ ਪਬਲਿਕ ਯੂਨੀਵਰਸਿਟੀਆਂ ਨੇ। ਸਾਰੀਆਂ ਦੀਆਂ ਸਾਰੀਆਂ ਯੂਨੀਵਰਸਿਟੀਆਂ ਆਲਮੋਸਟ ਸਾਨੂੰ ਸਕਾਲਰਸ਼ਿਪਸ ਵੀ ਦਿੰਦੀਆਂ ਨੇ। ਪੰਜ ਹਜ਼ਾਰ ਪਾਉਂਡ ਤੋਂ ਲੈ ਕੇ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ ਪਾਉਂਡ ਤੱਕ ਦੀਆਂ ਯੂਨੀਵਰਸਿਟੀਆਂ ਨੇ, ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਤੁਸੀਂ ਚਾਹੇ ਬੈਚਲਰਸ ਦੇ ਵਿੱਚ ਜਾ ਰਹੇ ਹੋ, ਚਾਹੇ ਮਾਸਟਰਸ ਦੇ ਵਿੱਚ ਜਾ ਰਹੇ ਹੋ, ਚਾਹੇ ਮਾਸਟਰਸ ਇਨ ਰਿਸਰਚ ਦੇ ਵਿੱਚ ਜਾ ਰਹੇ ਹੋ, ਜਿੱਥੇ ਕਿ ਤੁਹਾਨੂੰ ਬਹੁਤ ਅੱਛੇ ਅਮਾਉਂਟ ਦੀਆਂ ਸਕਾਲਰਸ਼ਿਪਸ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ, ਜਿਹੜੀਆਂ ਯੂਨੀਵਰਸਿਟੀਆਂ ਨੇ UK ਦੀਆਂ, ਉਹਦੇ ਵਿੱਚ ਬੱਚੇ ਨੂੰ ਜਿਹੜਾ ਪੜ੍ਹਾਇਆ ਜਾਂਦਾ ਹੈ, ਉਹ ਐਦਾਂ ਨਹੀਂ ਵੀ ਸੌ, ਪੰਜਾਹ, ਦੋ ਸੌ ਬੱਚਾ ਪੜ੍ਹਦਾ ਹੈ, ਪੱਚੀ ਤੀਹ ਸਟੂਡੈਂਟਸ ਦਾ ਬੈਚ ਹੁੰਦਾ ਹੈ। ਜੌਬ ਓਪਰਚੁਨਿਟੀਜ਼ ਅੱਜ ਦੀ ਡੇਟ ਦੇ ਵਿੱਚ ਯੂਨੀਵਰਸਿਟੀਜ਼ ਇਨ ਹਾਊਸ ਪ੍ਰੋਵਾਈਡ ਕਰਦੀਆਂ ਨੇ, ਪਲੱਸ ਪਲੇਸਮੈਂਟ ਈਅਰ ਵੀ ਪ੍ਰੋਵਾਈਡ ਕਰਦੀਆਂ ਨੇ ਇੱਕ ਸਾਲ ਤੋਂ ਦੋ ਸਾਲ ਦੇ ਵਿੱਚ, ਜਿੱਥੇ ਕਿ ਜੇ ਬੱਚਾ ਪਲੇਸਮੈਂਟ ਈਅਰ ਦੇ ਵਿੱਚ ਜਾਂਦਾ, ਉਹਦੀ ਫਰਸਟ ਈਅਰ ਦੀ ਫੀਸ ਜਿਹੜੀ ਹੁੰਦੀ ਹੈ, ਉਹ ਤਕਰੀਬਨ ਤਕਰੀਬਨ ਹੁੰਦੀ ਹੈ ਪੰਦਰਾਂ ਤੋਂ ਸੋਲਾਂ ਲੱਖ ਰੁਪਏ। ਬਟ ਜਦੋਂ ਉਹਦਾ ਸੈਕੰਡ ਈਅਰ ਆਫ ਪਲੇਸਮੈਂਟ ਆਉਂਦਾ, ਉਹਦੀ ਫੀਸ ਸਾਰੀ ਰਹਿ ਜਾਂਦੀ ਹੈ ਪੰਜ ਲੱਖ ਰੁਪਏ। ਐਡਿੰਗ ਮੋਰ ਇਨਟੂ it, ਉਹੀ ਬੱਚਾ ਜਦੋਂ ਇੰਡੀਆ ਵਾਪਸ ਆਉਂਦਾ ਹੈ ਆਪਦੀ ਸਟੱਡੀਜ਼ ਕਰਕੇ, ਤੇ ਉਹਦੇ ਕੋਲ ਇੱਥੇ ਜਿਹੜੀ ਉਹਦੀ UK ਦੀ ਡਿਗਰੀ ਹੈ, ਉਹਦੀ ਵੈਲਿਊ ਬਹੁਤ ਹੈ as compare to other destinations। ਦੂਜੀ ਗੱਲ, ਬੱਚਾ ਜਦੋਂ ਇੱਥੋਂ ਫਲਾਈ ਕਰਦਾ ਹੈ, ਯੂਨੀਵਰਸਿਟੀਜ਼ ਦੇ ਵਿੱਚ ਜਾਂਦਾ ਹੈ, ਉੱਥੇ ਦਾ ਜਿਹੜਾ ਐਨਵਾਇਰਮੈਂਟ ਹੈ ਜਾਂ ਉੱਥੇ ਦਾ ਜਿਹੜਾ ਵੈਦਰ ਹੈ, ਉਹ ਸਟੂਡੈਂਟ ਫ੍ਰੈਂਡਲੀ ਬਹੁਤ ਹੈ। ਜੋ ਟੈਂਪਰੇਚਰ ਜਾਂ ਜੋ ਵੈਦਰ ਇੰਡੀਆ ਦੇ ਵਿੱਚ ਹੈ, ਉਹ ਸੇਮ ਤਰੀਕੇ ਦਾ ਵੈਦਰ ਉਹਨੂੰ ਉੱਥੇ ਮਿਲਦਾ, ਸੋ ਬੱਚਾ ਬਿਮਾਰ ਨਹੀਂ ਹੁੰਦਾ। ਲਾਸਟਲੀ ਜੇ ਆਪਾਂ ਗੱਲ ਕਰਦੇ ਹਾਂ, ਹਰ ਬੱਚਾ ਇਹ ਸਵਾਲ ਸਾਨੂੰ ਅਕਸਰ ਕਰਦਾ ਹੈ ਵੀ ਮੈਨੂੰ ਉੱਥੇ ਕੰਮ ਮਿਲੂਗਾ? ਪਹਿਲੀ ਗੱਲ, ਆਪਾਂ ਹਮੇਸ਼ਾ ਸੁਣਦੇ ਹਾਂ ਵੀ UK ਦੇ ਵਿੱਚ ਕੰਮ ਨਹੀਂ ਹੈਗਾ। ਇਹ ਬਿਲਕੁਲ ਗਲਤ ਹੈ। ਮੈਂ ਖੁਦ ਇੱਕ UK ਦੀ university ਵਿੱਚ ਕੰਮ ਕਰ ਚੁੱਕਿਆ ਤੇ ਮੈਂ ਤੁਹਾਨੂੰ ਬਿਲਕੁਲ ਸਪਸ਼ਟ ਦੱਸ ਰਿਹਾ ਵੀ ਉੱਥੇ ਕੰਮ ਜ਼ਰੂਰ ਹੈਗਾ। ਫਰਕ ਸਿਰਫ ਇੰਨਾ ਹੈ ਕਿ ਤੁਸੀਂ ਕਿਹੜੀ university ਚੂਜ਼ ਕਰਦੇ ਹੋ, ਤੁਹਾਡੀ ਲੋਕੇਸ਼ਨ ਕੀ ਹੈ। ਜੇ ਤੁਸੀਂ ਬਹੁਤ ਜ਼ਿਆਦਾ ਆਊਟਰ ਦੇ ਵਿੱਚ ਜਾਂਦੇ ਹੋ, ਇਸ ਤਰ੍ਹਾਂ ਨਹੀਂ ਹੈਗਾ ਕਿ ਉੱਥੇ ਜੌਬਸ ਨਹੀਂ ਹੈਗੀਆਂ। ਯੈਸ, ਉੱਥੇ ਲਿਮਿਟਿਡ ਜੌਬਸ ਹੋਣਗੀਆਂ, ਪਰ ਜੇ ਤੁਸੀਂ ਇੰਗਲਿਸ਼ ਵਧੀਆ ਬੋਲ ਲੈਂਦੇ ਹੋ, ਤੁਹਾਡੇ 'ਚ ਕੌਨਫੀਡੈਂਸ ਹੈਗਾ, ਤਾਂ ਡੈਫੀਨਿਟਲੀ ਤੁਹਾਨੂੰ ਜੌਬ ਮਿਲੇਗੀ। ਇਸੇ ਤਰੀਕੇ ਦੀ ਹੋਰ ਇਨਫੋਰਮੇਸ਼ਨ, ਹੋਰ ਨਵੀਆਂ ਯੂਨੀਵਰਸਿਟੀਆਂ ਦੇ ਬਾਰੇ ਪਤਾ ਕਰਨ ਵਾਸਤੇ, ਪ੍ਰੋਗਰਾਮਸ ਦੇ ਲਈ ਪਤਾ ਕਰਨ ਵਾਸਤੇ ਤੁਸੀਂ ਮੈਨੂੰ ਮਿਲ ਸਕਦੇ ਹੋ, ਮੇਰੀ ਟੀਮ ਨੂੰ ਮਿਲ ਸਕਦੇ ਹੋ, ਲੈਂਡਮਾਰਕ ਇਮੀਗ੍ਰੇਸ਼ਨ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ। Thank you.
ਸੋ ਬਹੁਤ ਸਵਾਗਤ ਹੈ ਜੀ। ਸਾਰੇ ਵਿਦਿਆਰਥੀ ਬਹੁਤ ਧਿਆਨ ਦੇ ਨਾਲ ਇਸ ਇਨਫੋਰਮੇਸ਼ਨ ਨੂੰ ਸੁਣਨ। ਕੋਈ ਕਨਫਿਊਜ਼ਨ ਹੈ ਤੇ ਟੈਲੀਫੋਨ ਕਰੋ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਫੋਨ ਕਰੋ।
ਤੁਸੀਂ ਨੇੜੇ ਦੇ ਦਫ਼ਤਰ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਪੂਰੀ ਕਲੈਰਿਟੀ ਲਓ, ਬਾਰ-ਬਾਰ ਸਵਾਲ ਪੁੱਛੋ, ਮਨ 'ਚ ਕੋਈ ਵਹਿਮ ਨਾ ਰਵੇ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਅ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ, ਤੁਸੀਂ ਆਨਲਾਈਨ ਵੀ ਸੰਪਰਕ ਕਰ ਸਕਦੇ ਹੋ। Thank you so much.